ਵੇਲੇ ਦੀ ਵੱਡੀ ਖਬਰ ਯੂਪੀ ਦੇ ਗੋਂਡਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਰੇਲ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਪਟਰੀ ਤੋਂ ਉਤਰ ਗਈ ਹੈ। ਦੱਸ ਦਈਏ ਕਿ ਇਸ ਟ੍ਰੇਨ ਦੇ ਕਰੀਬ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਹੇਠਾਂ ਉਤਰ ਗਏ ਨੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਇਹ ਟ੍ਰੇਨ ਜੋ ਹੈ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤੇ ਅਚਾਨਕ ਇਸ ਟ੍ਰੇਨ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਨੇ ਜਿਹੜੇ ਉਹ ਪਟਰੀ ਤੋਂ ਉਤਰ ਜਾਂਦੇ ਨੇ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ ਜੋ ਕਿ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਕਰੀਬ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਪਟਰੀ ਤੋਂ ਲਹਿ ਗਏ ਨੇ ਤੇ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਗਈ ਹੈ ਤੇ ਬਾਕੀ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਇਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਘਟਨਾ ਬਾਰੇ ਹਾਲੇ ਤੱਕ ਰੇਲਵੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਰਾਹਤ ਕਾਰਜ ਦੀਆਂ ਟੀਮਾਂ ਨੂੰ ਮੌਕੇ ਤੇ ਪਹੁੰਚਣ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤੇ ਰਾਹਤ ਕਾਰਜ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਟਰੀ ਤੋਂ ਉਤਰੇ ਡੱਬਿਆਂ ਦੇ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਆਸ-ਪਾਸ ਦੇ ਇਲਾਕਿਆਂ ਤੋਂ ਵੀ ਰਾਹਤ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਹਾਲਾਂਕਿ ਇਹ ਟ੍ਰੇਨ ਹਾਦਸਾ ਕਿਵੇਂ ਹੋਇਆ, ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਰੇਲਵੇ ਅਧਿਕਾਰੀਆਂ ਦੇ ਵੱਲੋਂ ਵੀ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ। ਤਾਂ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟ੍ਰੇਨ ਹਾਦਸਾ ਵਾਪਰਿਆ। ਰੇਲ ਗੱਡੀ ਹੈ ਜਿਹੜੀ ਉਹ ਪਟਰੀ ਤੋਂ ਲਹਿ ਗਈ ਹੈ। ਕਰੀਬ ਦਸ ਤੋਂ ਗਿਆਰਾਂ ਡੱਬੇ ਇਸ ਰੇਲ ਗੱਡੀ ਦੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਦੇ ਨਾਲ ਇਹ ਹਾਦਸਾ ਵਾਪਰਿਆ, ਜੋ ਕਿ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤਾਂ ਰਸਤੇ ਵਿੱਚ ਅਚਾਨਕ ਇਹ ਹਾਦਸਾ ਵਾਪਰਿਆ, ਜਿੱਥੇ ਇਸ ਰੇਲ ਗੱਡੀ ਦੇ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਲਹਿ ਗਏ ਨੇ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ ਜਿੱਥੇ ਰੇਲ ਗੱਡੀਆਂ ਨੇ ਜਿਹੜੀਆਂ ਉਹ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਕਈ ਵਾਰ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਇਹਨਾਂ ਹਾਦਸਿਆਂ ਦੇ ਵਿੱਚ ਗਵਾਈਆਂ ਨੇ। ਤਾਂ ਦੱਸ ਦਈਏ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਇਹ ਟ੍ਰੇਨ ਹਾਦਸਾ ਵਾਪਰਿਆ ਹੈ ਅਤੇ ਕਈ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ ਨੇ। ਤਾਂ ਇਹ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਕਿ ਇਹ ਟ੍ਰੇਨ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਹਾਲੇ ਤੱਕ ਕੋਈ ਵੀ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ ਕਿ ਕਿੰਨੇ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰੇ ਰੇਲ ਹਾਦਸੇ ਦੀਆਂ। ਇਸ ਵੇਲੇ ਦੀ ਵੱਡੀ ਖਬਰ ਯੂਪੀ ਦੇ ਗੋਂਡਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਰੇਲ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਪਟਰੀ ਤੋਂ ਉਤਰ ਗਈ ਹੈ। ਦੱਸ ਦਈਏ ਕਿ ਇਸ ਟ੍ਰੇਨ ਦੇ ਕਰੀਬ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਹੇਠਾਂ ਉਤਰ ਗਏ ਨੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਇਹ ਟ੍ਰੇਨ ਜੋ ਹੈ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤੇ ਅਚਾਨਕ ਇਸ ਟ੍ਰੇਨ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਨੇ ਜਿਹੜੇ ਉਹ ਪਟਰੀ ਤੋਂ ਉਤਰ ਜਾਂਦੇ ਨੇ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ ਜੋ ਕਿ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਕਰੀਬ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਪਟਰੀ ਤੋਂ ਲਹਿ ਗਏ ਨੇ ਤੇ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਗਈ ਹੈ ਤੇ ਬਾਕੀ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਇਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਘਟਨਾ ਬਾਰੇ ਹਾਲੇ ਤੱਕ ਰੇਲਵੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਰਾਹਤ ਕਾਰਜ ਦੀਆਂ ਟੀਮਾਂ ਨੂੰ ਮੌਕੇ ਤੇ ਪਹੁੰਚਣ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤੇ ਰਾਹਤ ਕਾਰਜ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ। ਦੱਸ ਦਈਏ ਕਿ ਪਟਰੀ ਤੋਂ ਉਤਰੇ ਡੱਬਿਆਂ ਦੇ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਆਸ-ਪਾਸ ਦੇ ਇਲਾਕਿਆਂ ਤੋਂ ਵੀ ਰਾਹਤ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਹਾਲਾਂਕਿ ਇਹ ਟ੍ਰੇਨ ਹਾਦਸਾ ਕਿਵੇਂ ਹੋਇਆ ਹੈ, ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਰੇਲਵੇ ਅਧਿਕਾਰੀਆਂ ਦੇ ਵੱਲੋਂ ਵੀ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟ੍ਰੇਨ ਹਾਦਸਾ ਵਾਪਰਿਆ। ਰੇਲ ਗੱਡੀ ਹੈ ਜਿਹੜੀ ਉਹ ਪਟਰੀ ਤੋਂ ਲਹਿ ਗਈ ਹੈ। ਕਰੀਬ ਦਸ ਤੋਂ ਗਿਆਰਾਂ ਡੱਬੇ ਇਸ ਰੇਲ ਗੱਡੀ ਦੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਦੇ ਨਾਲ ਇਹ ਹਾਦਸਾ ਵਾਪਰਿਆ, ਜੋ ਕਿ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ, ਤਾਂ ਰਸਤੇ ਵਿੱਚ ਅਚਾਨਕ ਇਹ ਹਾਦਸਾ ਵਾਪਰਿਆ, ਜਿੱਥੇ ਇਸ ਰੇਲ ਗੱਡੀ ਦੇ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਲਹਿ ਗਏ ਨੇ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ ਜਿੱਥੇ ਰੇਲ ਗੱਡੀਆਂ ਨੇ ਜਿਹੜੀਆਂ ਉਹ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਕਈ ਵਾਰ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਇਹਨਾਂ ਹਾਦਸਿਆਂ ਦੇ ਵਿੱਚ ਗਵਾਈਆਂ ਨੇ। ਤਾਂ ਦੱਸ ਦਈਏ, ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਇਹ ਟ੍ਰੇਨ ਹਾਦਸਾ ਵਾਪਰਿਆ ਹੈ ਅਤੇ ਕਈ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ ਨੇ। ਤਾਂ ਇਹ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਕਿ ਇਹ ਟ੍ਰੇਨ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਹਾਲੇ ਤੱਕ ਕੋਈ ਵੀ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ ਕਿ ਕਿੰਨੇ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰੇ ਰੇਲ ਹਾਦਸੇ ਦੀਆਂ। ਇਸ ਵੇਲੇ ਦੀ ਵੱਡੀ ਖਬਰ ਯੂਪੀ ਦੇ ਗੋਂਡਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਰੇਲ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਪਟਰੀ ਤੋਂ ਉਤਰ ਗਈ ਹੈ। ਦੱਸ ਦਈਏ ਕਿ ਇਸ ਟ੍ਰੇਨ ਦੇ ਕਰੀਬ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਹੇਠਾਂ ਉਤਰ ਗਏ ਨੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਇਹ ਟ੍ਰੇਨ ਜੋ ਹੈ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤੇ ਅਚਾਨਕ ਇਸ ਟ੍ਰੇਨ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਨੇ ਜਿਹੜੇ ਉਹ ਪਟਰੀ ਤੋਂ ਉਤਰ ਜਾਂਦੇ ਨੇ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ ਜੋ ਕਿ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਕਰੀਬ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਪਟਰੀ ਤੋਂ ਲਹਿ ਗਏ ਨੇ ਤੇ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਗਈ ਹੈ ਤੇ ਬਾਕੀ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਇਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਘਟਨਾ ਬਾਰੇ ਹਾਲੇ ਤੱਕ ਰੇਲਵੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਰਾਹਤ ਕਾਰਜ ਦੀਆਂ ਟੀਮਾਂ ਨੂੰ ਮੌਕੇ ਤੇ ਪਹੁੰਚਣ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤੇ ਰਾਹਤ ਕਾਰਜ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ। ਦੱਸ ਦਈਏ ਕਿ ਪਟਰੀ ਤੋਂ ਉਤਰੇ ਡੱਬਿਆਂ ਦੇ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਆਸ-ਪਾਸ ਦੇ ਇਲਾਕਿਆਂ ਤੋਂ ਵੀ ਰਾਹਤ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਹਾਲਾਂਕਿ ਇਹ ਟ੍ਰੇਨ ਹਾਦਸਾ ਕਿਵੇਂ ਹੋਇਆ, ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਰੇਲਵੇ ਅਧਿਕਾਰੀਆਂ ਦੇ ਵੱਲੋਂ ਵੀ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟ੍ਰੇਨ ਹਾਦਸਾ ਵਾਪਰਿਆ। ਰੇਲ ਗੱਡੀ ਹੈ ਜਿਹੜੀ ਉਹ ਪਟਰੀ ਤੋਂ ਲਹਿ ਗਈ ਹੈ। ਕਰੀਬ ਦਸ ਤੋਂ ਗਿਆਰਾਂ ਡੱਬੇ ਇਸ ਰੇਲ ਗੱਡੀ ਦੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਦੇ ਨਾਲ ਇਹ ਹਾਦਸਾ ਵਾਪਰਿਆ, ਜੋ ਕਿ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ, ਤਾਂ ਰਸਤੇ ਵਿੱਚ ਅਚਾਨਕ ਇਹ ਹਾਦਸਾ ਵਾਪਰਿਆ, ਜਿੱਥੇ ਇਸ ਰੇਲ ਗੱਡੀ ਦੇ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਲਹਿ ਗਏ ਨੇ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿੱਥੇ ਰੇਲ ਗੱਡੀਆਂ ਨੇ ਜਿਹੜੀਆਂ ਉਹ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਕਈ ਵਾਰ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਇਹਨਾਂ ਹਾਦਸਿਆਂ ਦੇ ਵਿੱਚ ਗਵਾਈਆਂ ਨੇ। ਤਾਂ ਦੱਸ ਦਈਏ, ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਇਹ ਟ੍ਰੇਨ ਹਾਦਸਾ ਵਾਪਰਿਆ ਹੈ ਅਤੇ ਕਈ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ ਨੇ। ਤਾਂ ਇਹ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਕਿ ਇਹ ਟ੍ਰੇਨ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਹਾਲੇ ਤੱਕ ਕੋਈ ਵੀ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ ਕਿ ਕਿੰਨੇ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰੇ ਰੇਲ ਹਾਦਸੇ ਦੀਆਂ। ਇਸ ਵੇਲੇ ਦੀ ਵੱਡੀ ਖਬਰ ਯੂਪੀ ਦੇ ਗੋਂਡਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਰੇਲ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਪਟਰੀ ਤੋਂ ਉਤਰ ਗਈ ਹੈ। ਦੱਸ ਦਈਏ ਕਿ ਇਸ ਟ੍ਰੇਨ ਦੇ ਕਰੀਬ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਹੇਠਾਂ ਉਤਰ ਗਏ ਨੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਇਹ ਟ੍ਰੇਨ ਜੋ ਹੈ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤੇ ਅਚਾਨਕ ਇਸ ਟ੍ਰੇਨ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਨੇ ਜਿਹੜੇ ਉਹ ਪਟਰੀ ਤੋਂ ਉਤਰ ਜਾਂਦੇ ਨੇ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ ਜੋ ਕਿ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਕਰੀਬ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਪਟਰੀ ਤੋਂ ਲਹਿ ਗਏ ਨੇ ਤੇ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਗਈ ਹੈ ਤੇ ਬਾਕੀ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਇਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਘਟਨਾ ਬਾਰੇ ਹਾਲੇ ਤੱਕ ਰੇਲਵੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਰਾਹਤ ਕਾਰਜ ਦੀਆਂ ਟੀਮਾਂ ਨੂੰ ਮੌਕੇ ਤੇ ਪਹੁੰਚਣ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤੇ ਰਾਹਤ ਕਾਰਜ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਟਰੀ ਤੋਂ ਉਤਰੇ ਡੱਬਿਆਂ ਦੇ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਆਸ-ਪਾਸ ਦੇ ਇਲਾਕਿਆਂ ਤੋਂ ਵੀ ਰਾਹਤ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਹਾਲਾਂਕਿ ਇਹ ਟ੍ਰੇਨ ਹਾਦਸਾ ਕਿਵੇਂ ਹੋਇਆ ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਰੇਲਵੇ ਅਧਿਕਾਰੀਆਂ ਦੇ ਵੱਲੋਂ ਵੀ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ। ਤਾਂ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟ੍ਰੇਨ ਹਾਦਸਾ ਵਾਪਰਿਆ। ਰੇਲ ਗੱਡੀ ਹੈ ਜਿਹੜੀ ਉਹ ਪਟਰੀ ਤੋਂ ਲਹਿ ਗਈ ਹੈ। ਕਰੀਬ ਦਸ ਤੋਂ ਗਿਆਰਾਂ ਡੱਬੇ ਇਸ ਰੇਲ ਗੱਡੀ ਦੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਦੇ ਨਾਲ ਇਹ ਹਾਦਸਾ ਵਾਪਰਿਆ, ਜੋ ਕਿ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ, ਤਾਂ ਰਸਤੇ ਵਿੱਚ ਅਚਾਨਕ ਇਹ ਹਾਦਸਾ ਵਾਪਰਿਆ, ਜਿੱਥੇ ਇਸ ਰੇਲ ਗੱਡੀ ਦੇ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਲਹਿ ਗਏ ਨੇ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ ਜਿੱਥੇ ਰੇਲ ਗੱਡੀਆਂ ਨੇ ਜਿਹੜੀਆਂ ਉਹ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਕਈ ਵਾਰ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਇਹਨਾਂ ਹਾਦਸਿਆਂ ਦੇ ਵਿੱਚ ਗਵਾਈਆਂ ਨੇ। ਤਾਂ ਦੱਸ ਦਈਏ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਇਹ ਟ੍ਰੇਨ ਹਾਦਸਾ ਵਾਪਰਿਆ ਹੈ ਅਤੇ ਕਈ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ ਨੇ। ਤਾਂ ਇਹ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਕਿ ਇਹ ਟ੍ਰੇਨ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਹਾਲੇ ਤੱਕ ਕੋਈ ਵੀ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ ਕਿ ਕਿੰਨੇ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰੇ ਰੇਲ ਹਾਦਸੇ ਦੀਆਂ। ਇਸ ਵੇਲੇ ਦੀ ਵੱਡੀ ਖਬਰ ਯੂਪੀ ਦੇ ਗੋਂਡਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਰੇਲ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਪਟਰੀ ਤੋਂ ਉਤਰ ਗਈ ਹੈ। ਦੱਸ ਦਈਏ ਕਿ ਇਸ ਟ੍ਰੇਨ ਦੇ ਕਰੀਬ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਹੇਠਾਂ ਉਤਰ ਗਏ ਨੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਇਹ ਟ੍ਰੇਨ ਜੋ ਹੈ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤੇ ਅਚਾਨਕ ਇਸ ਟ੍ਰੇਨ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਨੇ ਜਿਹੜੇ ਉਹ ਪਟਰੀ ਤੋਂ ਉਤਰ ਜਾਂਦੇ ਨੇ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ ਜੋ ਕਿ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਕਰੀਬ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਪਟਰੀ ਤੋਂ ਲਹਿ ਗਏ ਨੇ ਤੇ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਗਈ ਹੈ ਤੇ ਬਾਕੀ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ ਇਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਘਟਨਾ ਬਾਰੇ ਹਾਲੇ ਤੱਕ ਰੇਲਵੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਰਾਹਤ ਕਾਰਜ ਦੀਆਂ ਟੀਮਾਂ ਨੂੰ ਮੌਕੇ ਤੇ ਪਹੁੰਚਣ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤੇ ਰਾਹਤ ਕਾਰਜ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਟਰੀ ਤੋਂ ਉਤਰੇ ਡੱਬਿਆਂ ਦੇ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਆਸ-ਪਾਸ ਦੇ ਇਲਾਕਿਆਂ ਤੋਂ ਵੀ ਰਾਹਤ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਹਾਲਾਂਕਿ ਇਹ ਟ੍ਰੇਨ ਹਾਦਸਾ ਕਿਵੇਂ ਹੋਇਆ, ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਰੇਲਵੇ ਅਧਿਕਾਰੀਆਂ ਦੇ ਵੱਲੋਂ ਵੀ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟ੍ਰੇਨ ਹਾਦਸਾ ਵਾਪਰਿਆ। ਰੇਲ ਗੱਡੀ ਹੈ ਜਿਹੜੀ ਉਹ ਪਟਰੀ ਤੋਂ ਲਹਿ ਗਈ ਹੈ। ਕਰੀਬ ਦਸ ਤੋਂ ਗਿਆਰਾਂ ਡੱਬੇ ਇਸ ਰੇਲ ਗੱਡੀ ਦੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਦੇ ਨਾਲ ਇਹ ਹਾਦਸਾ ਵਾਪਰਿਆ, ਜੋ ਕਿ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ, ਤਾਂ ਰਸਤੇ ਵਿੱਚ ਅਚਾਨਕ ਇਹ ਹਾਦਸਾ ਵਾਪਰਿਆ, ਜਿੱਥੇ ਇਸ ਰੇਲ ਗੱਡੀ ਦੇ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਲਹਿ ਗਏ ਨੇ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿੱਥੇ ਰੇਲ ਗੱਡੀਆਂ ਨੇ ਜਿਹੜੀਆਂ ਉਹ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਕਈ ਵਾਰ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਇਹਨਾਂ ਹਾਦਸਿਆਂ ਦੇ ਵਿੱਚ ਗਵਾਈਆਂ ਨੇ। ਤਾਂ ਦੱਸ ਦਈਏ, ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਇਹ ਟ੍ਰੇਨ ਹਾਦਸਾ ਵਾਪਰਿਆ ਹੈ ਅਤੇ ਕਈ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ ਨੇ। ਤਾਂ ਇਹ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਕਿ ਇਹ ਟ੍ਰੇਨ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਹਾਲੇ ਤੱਕ ਕੋਈ ਵੀ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ ਕਿ ਕਿੰਨੇ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰੇ ਰੇਲ ਹਾਦਸੇ ਦੀਆਂ। ਇਸ ਵੇਲੇ ਦੀ ਵੱਡੀ ਖਬਰ ਯੂਪੀ ਦੇ ਗੋਂਡਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਰੇਲ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਪਟਰੀ ਤੋਂ ਉਤਰ ਗਈ ਹੈ। ਦੱਸ ਦਈਏ ਕਿ ਇਸ ਟ੍ਰੇਨ ਦੇ ਕਰੀਬ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਹੇਠਾਂ ਉਤਰ ਗਏ ਨੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਇਹ ਟ੍ਰੇਨ ਜੋ ਹੈ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤੇ ਅਚਾਨਕ ਇਸ ਟ੍ਰੇਨ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਨੇ ਜਿਹੜੇ ਉਹ ਪਟਰੀ ਤੋਂ ਉਤਰ ਜਾਂਦੇ ਨੇ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ ਜੋ ਕਿ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਕਰੀਬ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਪਟਰੀ ਤੋਂ ਲਹਿ ਗਏ ਨੇ ਤੇ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਗਈ ਹੈ ਤੇ ਬਾਕੀ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਇਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਘਟਨਾ ਬਾਰੇ ਹਾਲੇ ਤੱਕ ਰੇਲਵੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਰਾਹਤ ਕਾਰਜ ਦੀਆਂ ਟੀਮਾਂ ਨੂੰ ਮੌਕੇ ਤੇ ਪਹੁੰਚਣ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤੇ ਰਾਹਤ ਕਾਰਜ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਟਰੀ ਤੋਂ ਉਤਰੇ ਡੱਬਿਆਂ ਦੇ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਆਸ-ਪਾਸ ਦੇ ਇਲਾਕਿਆਂ ਤੋਂ ਵੀ ਰਾਹਤ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਹਾਲਾਂਕਿ ਇਹ ਟ੍ਰੇਨ ਹਾਦਸਾ ਕਿਵੇਂ ਹੋਇਆ, ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਰੇਲਵੇ ਅਧਿਕਾਰੀਆਂ ਦੇ ਵੱਲੋਂ ਵੀ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਟ੍ਰੇਨ ਹਾਦਸਾ ਵਾਪਰਿਆ। ਰੇਲ ਗੱਡੀ ਹੈ ਜਿਹੜੀ ਉਹ ਪਟਰੀ ਤੋਂ ਲਹਿ ਗਈ ਹੈ। ਕਰੀਬ ਦਸ ਤੋਂ ਗਿਆਰਾਂ ਡੱਬੇ ਇਸ ਰੇਲ ਗੱਡੀ ਦੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਦੇ ਨਾਲ ਇਹ ਹਾਦਸਾ ਵਾਪਰਿਆ, ਜੋ ਕਿ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ। ਤਾਂ ਰਸਤੇ ਵਿੱਚ ਅਚਾਨਕ ਇਹ ਹਾਦਸਾ ਵਾਪਰਿਆ, ਜਿੱਥੇ ਇਸ ਰੇਲ ਗੱਡੀ ਦੇ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਲਹਿ ਗਏ ਨੇ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿੱਥੇ ਰੇਲ ਗੱਡੀਆਂ ਨੇ ਜਿਹੜੀਆਂ ਉਹ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਕਈ ਵਾਰ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਇਹਨਾਂ ਹਾਦਸਿਆਂ ਦੇ ਵਿੱਚ ਗਵਾਈਆਂ ਨੇ। ਤਾਂ ਦੱਸ ਦਈਏ, ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਇਹ ਟ੍ਰੇਨ ਹਾਦਸਾ ਵਾਪਰਿਆ ਹੈ ਅਤੇ ਕਈ ਦਰਜਨਾਂ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ ਨੇ। ਤਾਂ ਇਹ ਤਸਵੀਰਾਂ ਨੇ ਯੂਪੀ ਦੇ ਗੋਂਡਾ ਇਲਾਕੇ ਦੀਆਂ, ਜਿੱਥੇ ਕਿ ਇਹ ਟ੍ਰੇਨ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਹਾਲੇ ਤੱਕ ਕੋਈ ਵੀ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ ਕਿ ਕਿੰਨੇ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰੇ ਰੇਲ ਹਾਦਸੇ ਦੀਆਂ। ਇਸ ਵੇਲੇ ਦੀ ਵੱਡੀ ਖਬਰ ਯੂਪੀ ਦੇ ਗੋਂਡਾ ਇਲਾਕੇ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਰੇਲ ਹਾਦਸਾ ਵਾਪਰਿਆ। ਦੱਸ ਦਈਏ ਕਿ ਡਿਬਰੂਗੜ੍ਹ ਐਕਸਪ੍ਰੈਸ ਪਟਰੀ ਤੋਂ ਉਤਰ ਗਈ ਹੈ। ਦੱਸ ਦਈਏ ਕਿ ਇਸ ਟ੍ਰੇਨ ਦੇ ਕਰੀਬ ਦਸ ਤੋਂ ਗਿਆਰਾਂ ਡੱਬੇ ਪਟਰੀ ਤੋਂ ਹੇਠਾਂ ਉਤਰ ਗਏ ਨੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਇਹ ਟ੍ਰੇਨ ਜੋ ਹੈ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾ ਰਹੀ ਸੀ ਤੇ ਅਚਾਨਕ ਇਸ ਟ੍ਰੇਨ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਨੇ ਜਿਹੜੇ ਉਹ ਪਟਰੀ ਤੋਂ ਉਤਰ ਜਾਂਦੇ ਨੇ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਨੇ ਜੋ ਕਿ ਯੂਪੀ ਦੇ ਗੋਂਡਾ ਇਲਾਕੇ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟਰੀ ਤੋਂ ਲਹਿ ਗਏ ਨੇ। ਕਰੀਬ ਦਸ ਤੋਂ ਗਿਆਰਾਂ ਡੱਬੇ ਟ੍ਰੇਨ ਦੇ ਪਟਰੀ ਤੋਂ ਲਹਿ ਗਏ ਨੇ ਤੇ ਇੱਕ ਵੱਡਾ ਰੇਲ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਗਈ ਹੈ ਤੇ ਬਾਕੀ ਕਿੰਨੇ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਇਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਸ ਘਟਨਾ ਬਾਰੇ ਹਾਲੇ ਤੱਕ ਰੇਲਵੇ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵੱਲੋਂ ਰਾਹਤ ਕਾਰਜ ਦੀਆਂ ਟੀਮਾਂ ਨੂੰ ਮੌਕੇ ਤੇ ਪਹੁੰਚਣ ਦੇ ਆਦੇਸ਼ ਦਿੱਤੇ ਜਾ ਰਹੇ ਨੇ ਤੇ ਰਾਹਤ ਕਾਰਜ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਟਰੀ ਤੋਂ ਉਤਰੇ ਡੱਬਿਆਂ ਦੇ ਵਿੱਚ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਆਸ-ਪਾਸ ਦੇ ਇਲਾਕਿਆਂ ਤੋਂ ਵੀ ਰਾਹਤ ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਰਹੀਆਂ ਨੇ। ਹਾਲਾਂਕਿ ਇਹ ਟ੍ਰੇਨ ਹਾਦਸਾ ਕਿਵੇਂ ਹੋਇਆ, ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ। ਰੇਲਵੇ ਅਧਿਕਾਰੀਆਂ ਦੇ ਵੱਲੋਂ ਵੀ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਏ। ਤਾਂ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ।